दिल अपना जो मुझ में लगाते रहे, मुझी से निजात अपनी पाते रहे।
हरिओम
तास।
लगाए तो मुझ में दिल अपना लगा, मुझी में तू कर महव अकले रसा, तो फिर इसमें हरगिज नहीं कुछ कलाम।
तो ऐसे डालते
पाएगा मुझ में कायम और दवाम।
अंगूठे और चौथी उंगल से।
जो कायम ना तू वही है मेरा भक्त प्यारा मुझे। हरिओम तास। जो चौकस है बेलाग और बेनिया, दुखों से मुबर्रा है और पाकबाज, जो तरके जजा इब्तिदा से करे, वही है मेरा भक्त प्यारा मुझे। हरिओम तास। मुशर्रत से भी दूर, नफरत से दूर, गमो ख्वाहिशों ने को बस से नफूर, हमेशा जो भक्ति में सादा रहे, वही है मेरा भक्त प्यारा मुझे। हरिओम तास।
चिंगारी पड़ रही है।
बराबर जिसे दोस्त दुश्मन तमाम, न सुख दुख न इज्जत न जिल्लत से काम, हो गर्मी की सर्दी जिसे एक सी लगन, हो किसी से न जिसकी लगी। हरिओम तास। बराबर हो जिसके लिए मंदा जम, वो गम गो न जिसको गमो वैशो कम, कभी दिल का आजाद घर बार से, वही है मेरा भक्त प्यारा मुझे। हरिओम तासा, हरिओम तासा, हरिओम तासा, हरिओम तासा, हरिओम तासा, हरिओम तासा, हरिओम तासा।
और भी पढ़ना है?
परम पिता
देना अब वो।
अब सिक्का पाल
सदा ही जय।
हाँ, ये मेरी गर्म हो गई।
सदा ही जय।
पॉपकॉर्न दो।
परमेश्वर जी आपकी सदा ही जय।
नो कहते हैं हम इस जगह पाएंगे।
अक्षर पर बैठ तू कुर्सी पर ले लो, कुर्सी ले लो, चप्पल।
हमारे घर में बहुत हिलती थी।
बना लो।
पुराने वाले में बहुत हिलती थी।
चल।
गाइस, अब आप सब खा लो।
ਲੋ ਜੀ, ਲੋਹੜੀ ਮਨਾ ਲਈ ਹੈ। ਆਈ ਥੋੜੀ ਜਿਹੀ ਬਾਲੀ ਹੈ ਜੀ ਕੁਛ। ਅਸੀਂ ਜਦੋਂ ਲੱਕੜਾਂ ਲੈਣ ਗਏ, ਉਹ ਅੰਕਲ ਦੀਆਂ ਸਾਰੀਆਂ ਲੱਕੜਾਂ ਵਿਕ ਗਈਆਂ, ਸਾਨੂੰ ਥੋੜੀਆਂ ਜਿਹੀਆਂ ਕੁ ਮਿਲੀਆਂ। ਮੈਂ ਕਿਹਾ ਚੱਲ ਇਹ ਤਾਂ ਅਗਨੀ ਅਹ, ਅਹ, ਨੂੰ ਸਾਖੀ ਮੰਨ ਕੇ ਥੋੜੀ ਜਿਹੀ ਕੁ ਵੀ ਅਸੀਂ ਅਗਨੀ ਜਲਾਈਏ, ਉਹੀ ਬਹੁਤ ਹੁੰਦਾ ਹੈ ਨਾ ਜੀ। ਪਰ ਇੰਨੇ ਚ ਇੰਨਾ ਸੇਕ ਲੱਗ ਰਿਹਾ ਕਿਉਂਕਿ ਲੱਕੜਾਂ ਸੁੱਕੀਆਂ ਨੇ ਨਾ, ਇੰਨੇ ਕੁ ਚ ਇੰਨਾ ਹੀ ਆਪਾਂ ਨੇ ਚਲੋ ਹਵਨ ਕਰ ਲਿਆ ਬਾਰ੍ਹਵੇਂ ਦੇ ਦਾ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਹੈ।
ये कह रहा है बहुत वो होगी।
लकड़ा ताजी थी ना।
ਜੀ ਜੈ ਸ਼੍ਰੀ ਕ੍ਰਿਸ਼ਨਾ, ਮੈਂ ਮੋਨਿਕਾ Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਲੋ ਜੀ, ਇੱਧਰ ਦੇਖੋ, ਤੁਹਾਨੂੰ ਦਿਖਾਨੀ ਹਾਂ ਦਾ ਜਿਹੜਾ ਤਿਉਹਾਰ ਲੰਘਿਆ ਰਾਤ। ਤੇ ਆਪਾਂ ਨਾ, ਮੈਂ ਸੰਜਨਾ ਉਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਸਿਰਫ ਅੱਧਾ ਕਿੱਲੋ ਮੂੰਗਫਲੀ ਲੈ ਕੇ ਆਇਓ, ਕਿਉਂਕਿ ਜਦੋਂ ਜੇ ਧੁੱਪਾਂ ਧੱਪਾਂ ਪੈਣ ਲੱਗ ਜਾਂਦੀ ਹੈ ਫਿਰ ਟਾਈਮ ਵੀ ਨਹੀਂ ਲੱਗਦਾ ਹੈਗਾ ਇੰਨਾ ਕੁਛ ਖਾਣ ਨੂੰ, ਔਰ ਫਿਰ ਉਹ ਆ ਵੀ ਇੰਨਾ ਖਾਇਆ ਵੀ ਨਹੀਂ ਜਾਂਦਾ ਹੈਗਾ, ਇਹ ਤਾਂ ਖਾ ਲਈਏ। ਇਹਨਾਂ ਨੇ ਕਿਆ ਕਰਿਆ, ਦੋ ਪੈਕਟ ਤਾਂ ਆਹ ਕੱਢੀ ਹੋਈ ਮੂੰਗਫਲੀ ਦੇ ਲਿਆਏ। ਇਹ ਪੰਜਾਹ ਰੁਪਏ ਦਾ ਇੱਕ ਦਿੰਦੇ ਆ, ਸੱਠ ਰੁਪਏ ਵੈਸੇ ਪ੍ਰਿੰਟ ਆ, ਪੰਜਾਹ ਦਾ ਇੱਕ ਦਿੰਦੇ ਆ ਇਹ ਇੱਥੇ। ਤੇ ਦੋ ਪੈਕਟ ਆ ਲਿਆਏ। ਹੁਣ ਜਿਹਨੂੰ ਹਲਕਾ ਹਲਕਾ ਜਿਹਾ ਨਾ ਨਮਕ ਜਿਹਾ ਲੱਗਿਆ ਵਾ ਹੁੰਦਾ, ਸਗੋਂ ਉਂਝ ਟੇਸਟੀ ਵੀ ਲੱਗਦੀ ਆ। ਪਰ ਇਹ ਕੁਛ ਸਮਝੋ ਇਹਦੀ ਦਾਦੀ ਦੇ ਗਏ ਤੇ ਕੱਲ੍ਹ ਮੇਰੀ ਸੱਸ ਦੇ ਗਏ ਤੇ ਮੂੰਗਫਲੀਆਂ ਕਿਲੋ ਮੂੰਗਫਲੀ ਦੇ ਗਏ ਤੇ ਕਿਲੋ ਗੱਚਕ ਦੇ ਕੇ ਗਏ, ਤੇ ਦੋ ਕਿਲੋ ਸਮਾਨ ਉੱਧਰੋਂ ਆ ਗਿਆ, ਕਿਲੋ ਸਾਰਾ ਇਹਦੀ ਚਾਚੀ ਉਹਨਾਂ ਦੇ ਗਏ, ਹੋ ਗਿਆ ਕਿਲੋ, ਹਾਂ ਕਿਲੋ ਸਾਰਾ ਉਹ ਦੇ ਗਏ, ਦੋ ਕਿਲੋ, ਤਿੰਨ ਕਿਲੋ,
मम्मी, इस व्लॉग में ना हमारा जो सा लोहड़ी वाला क्लिप बनाया ना, वो भी लगा देंगे।
ਹਾਂ ਤੇ ਸਮਝੋ ਦੋ ਕਿਲੋ ਸਾਰਾ ਇਹ ਲਿਆਏ। ਇਹਨਾਂ ਨੂੰ ਮੈंने ਸਿਰਫ ਕਿਲੋ ਕੁ ਕਹਿ ਤਾ, ਮੈਂ ਕਿਹਾ ਪਾਈਆ ਪਾਈਆ ਅੱਧਾ ਅੱਧਾ ਕਿਲੋ ਚੀਜ਼ਾਂ ਲੈ ਕੇ ਆਇਓ, ਜ਼ਿਆਦਾ ਨਾ ਲੈ ਕੇ ਆਇਓ। ਬਾਈ ਇਹ ਵੀ ਇੰਨਾ ਚੱਕ ਲਿਆਏ। ਹੁਣ ਇੰਨਾ ਪਿਆ ਸਵੇਰ ਦਾ ਨਾ, ਮੈਂ ਫੁੱਲ ਭਰ ਗਿਆ ਤਾਂ ਸਵੇਰ ਦੇ ਮੇਰੇ ਚ ਵੰਡ ਵੀ ਆਂਟੀਆਂ ਆਈਆਂ, ਆਂਟੀਆਂ ਨੂੰ ਦੋ ਦੋ ਚਾਰ ਚਾਰ ਮੁੱਠੀਆਂ ਪਾ ਵੀ ਦਿੱਤੀਆਂ ਕਾਫੀ ਜਣਿਆਂ ਨੂੰ। ਇੱਥੇ ਫਿਰ ਮੈਂ ਡੱਬੇ 'ਚ ਪਾ ਕੇ ਰੱਖਤੀਆਂ। ਫਿਰ ਮੈंने ਕਿਹਾ ਚੱਲ ਚੀਜ਼ ਇੱਧਰ ਉੱਧਰ ਰੁਲਦੀ ਆ ਤੇ ਚੱਲ ਪਾ ਦਿੰਦੀ ਆ। ਤੇ ਇੱਥੇ ਗੜਬੀਆਂ ਦੀ ਲਾਈਨ ਮੈंने ਐ ਲਾ ਕੇ ਰੱਖਤੀ। ਆਹ ਗੜਬੀ ਮੇਰੇ ਵਿਆਹ ਦੀ ਆ, ਆਹ ਗੜਬੀ ਜਦੋਂ ਮੈਂ ਅੱਡ ਹੋਈ ਤੀ, ਮੈਨੂੰ ਦੁੱਧ ਪਾਣ ਦੀ ਔਖੀ ਹੁੰਦੀ ਤੀ, ਉਦੋਂ ਦੀ ਆ। ਆਹ ਗੜਬੀ ਮੇਰੀ ਮਾਸੀ ਪੂਰੇ ਹੋਏ ਤੇ ਉਹ ਸਾਡੇ ਕੁੜੀਆਂ 'ਚ ਗੜਬੀਆਂ ਦਿੰਦੇ ਨੇ, ਉਦੋਂ ਦੀ ਆ। ਤੇ ਆਹ ਗੜਬੀ ਭੈਣ ਨੇ ਮੰਗਵਾਈ ਸੀ, ਫਿਰ ਉਹਨਾਂ ਨੂੰ ਛੋਟੀ ਚਾਹੀਦੀ ਸੀ, ਉਹ ਕਹਿੰਦੇ ਭਾਈਆਂ ਨੇ ਮੋੜੀ ਨਹੀਂ, ਫਿਰ ਮੈਂ ਰੱਖ ਲਈ ਜੀ। ਮੈਨੂੰ ਕਿਹਾ ਚੱਲ ਹੁਣ ਪੈਸੇ ਤਾਂ ਉਹ ਕਹਿੰਦੇ ਸੀ ਮੋੜेंगे ਨਹੀਂ, ਚੀਜ਼ ਵੀ ਨਹੀਂ ਚੇਂਜ ਕਰੇਂਗੇ, ਹੁਣ ਚੀਜ਼ ਵੱਟੇ ਚੀਜ਼ ਲੈ ਜਾਓ ਵੀ ਫਿਰ ਉਹ ਹੋਊਗਾ। ਫਿਰ ਮੈਂ ਕਿਹਾ ਚੱਲ ਫਿਰ ਰੋਜ਼ ਦੀ ਜਾਣ ਵਾਲੀਆਂ ਦੁਕਾਨ ਤੇ ਫਿਰ ਅੱਛਾ ਜਿਹਾ ਨਹੀਂ ਲੱਗਦਾ ਹੈਗਾ, ਫਿਰ ਮੈਂ ਰੱਖੇ ਲਈ। ਫਿਰ ਮੈंने ਕਿਹਾ ਚੱਲ ਹੁਣ ਕਿਆ ਗੱਲ ਆ, ਹੁਣ ਪੰਜ ਛੇ ਸੌ ਰੁਪਏ ਦੀ ਹੈ।
मैंने इसमें अंदर डाल के दूंगी अब अपने मैम को वो स्केच वगैरह।
ਹਾਂ ਠੀਕ ਆ ਬੇਟੇ, ਚਲੋ ਫਿਰ ਮੈंने ਇੱਥੇ ਰੱਖਤੀ। ਚਲ ਇਹ ਡੱਬੇ 'ਚ ਅਕਸ਼ੇ ਨੂੰ ਕਿਹਾ, ਮੈਂ ਕਿਹਾ ਡੱਬੇ ਨੂੰ ਢੱਕ ਦੇ, ਆਂਟੀ ਨੂੰ ਪਾਇਆ। ਆਂਟੀ ਆਉਂਦੀਆਂ ਨੇ ਇੱਥੇ, ਆਂਟੀਆਂ ਬਹੁਤ ਮੰਗਣ ਆਉਂਦੀਆਂ ਲੋਹੜੀ, ਫਿਰ ਉਹ ਨੰਗਾ ਹੀ ਰੱਖਦੇ ਆ ਡੱਬਾ। ਮੇਰੇ ਦੋਨੋਂ ਡੱਬੇ, ਚੱਲ ਇੱਕ 'ਚ ਮੈंने ਚਾਵਲ ਪਾਏ ਵੇ, ਚਾਵਲ ਮੇਰੇ ਥੋੜ੍ਹੇ ਜਿਹੇ ਰਹਿ ਗਏ। ਉਂਝ ਤਾਂ ਆਪਾਂ ਹਫ਼ਤੇ ਦਸ ਦਿਨ ਬਾਅਦ ਬਣਾਉਂਦੇ ਹਾਂ, ਪੰਦਰਾਂ ਦਿਨਾਂ ਬਾਅਦ, ਮਹੀਨੇ 'ਚ ਨੂੰ ਇੱਕ ਦੋ ਵਾਰੀ ਹੀ ਮੇਰੇ ਚਾਵਲ ਬਣਦੇ ਆ। ਸਰਦੀਆਂ 'ਚ ਤਾਂ ਬਹੁਤ ਘੱਟ, ਗਰਮੀ 'ਚ ਨੂੰ ਮਹੀਨੇ 'ਚ ਨੂੰ ਚਾਰ ਵਾਰੀ ਚਾਵਲ ਬਣਾ ਲੈਂਦੇ ਆ, ਪਰ ਗਰ ਸਰਦੀਆਂ 'ਚ ਤਾਂ, ਗਰਮੀਆਂ 'ਚ ਚਾਰ ਵਾਰੀ ਬਣਾਉਂਦੇ ਹਾਂ ਇੱਕ ਮਹੀਨੇ 'ਚ ਨੂੰ ਚਾਵਲ, ਪਰ ਸਰਦੀਆਂ 'ਚ ਨਹੀਂ। ਹੁਣ ਬਸ ਇੱਕ ਦਿਨ ਬਣਾਏ ਤੇ ਹੁਣ ਅੱਜ ਤਾਂ ਹੈਗੇ ਜੀ ਸ਼ਟਤਿਲਾ ਇਕਾਦਸ਼ੀ। ਸਾਡੇ ਹਿੰਦੂਆਂ ਦੇ ਵਿੱਚ ਬਿਲਕੁਲ ਵੀ ਇਕਾਦਸ਼ੀ ਨੂੰ ਚਾਵਲ ਨਹੀਂ ਖਾ ਖਾਏ ਜਾਂਦੇ, ਕਿਉਂਕਿ ਹਜ਼ਾਰਾਂ ਗੁਣਾ ਪਾਪ ਲੱਗਦਾ ਚਾਵਲ ਖਾਣ ਨਾਲ। ਤੇ ਫਿਰ ਅੱਜ ਸਾਡੇ ਖਿਚੜੀ, ਪੂਰੇ ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਖਿਚੜੀ ਦਾ ਅੱਜ ਖਿਚੜੀ ਦਾ ਦਿਨ ਹੈ। ਅੱਜ ਖਿਚੜੀ ਫਿਰ ਨਹੀਂ ਬਣੀ, ਅੱਜ ਰਾਤ ਨੂੰ ਸਾਢੇ ਨੌ ਵਜੇ ਤੋਂ ਬਾਅਦ ਖਿਚੜੀ ਬਣੂਗੀ।
बनाओगे
ਹੈ। ਹਾਂ, ਫਿਰ ਜੇ ਸਾਢੇ ਨੌ ਵਜੇ ਬਣਾਈ, ਫਿਰ ਖਾਏਂਗੇ ਦਸ ਵਜੇ। ਮੇਰਾ ਦਿਲ ਹੈ ਵੀ ਮੋਠਾਂ ਦੀ ਦਾਲ ਦੀ ਖਿਚੜੀ ਬਣਾਈਏ, ਮੇਰੀ ਦਾਦੀ ਬਣਾਉਂਦੀ ਹੁੰਦੀ
कौन सी होती है वो जिसके अंदर येलो येलो होती है वो, जिससे हम चिट साथ खाते हैं उसको।
ਮਾਹਾਂ ਦੀ ਦਾਲ ਦੀ ਖਿਚੜੀ। ਪਹਿਲਾਂ ਮਾਹਾਂ ਦੀ ਦਾਲ ਨੂੰ ਨਾ ਦੋ ਤਿੰਨ ਸੀਟੀਆਂ ਲਵਾਉਣੀਆਂ ਪੈਣਗੀਆਂ, ਪਹਿਲਾਂ ਦੋ ਤਿੰਨ ਸੀਟੀਆਂ ਮਾਹਾਂ ਦੀ ਦਾਲ ਨੂੰ ਲਵਾਉਣੀਆਂ ਪੈਣਗੀਆਂ, ਉਸ ਤੋਂ ਬਾਅਦ ਫਿਰ ਪਾਣੀ, ਫਿਰ ਉਸ ਤੋਂ ਬਾਅਦ ਚਾਵਲ ਪਾਣੇ ਪੈਣਗੇ, ਕਿਉਂਕਿ ਚਾਵਲ ਛੇਤੀ ਘੁਲ ਜਾਣਗੇ, ਮਾਹਾਂ ਦੀ ਦਾਲ ਕੱਚੀ ਰਹੂਗੀ।
मैं बर्तन साफ कर दूंगी, आप बना लेना।
ਠੀਕ ਹੈ ਪੁੱਤ। ਪਰ ਖਿਚੜੀ ਜਿਹੜੀ ਬਣੇਗੀ ਨਾ ਕੱਲ੍ਹ ਨੂੰ ਸੂਰਯੋਦੈ ਹੋਣ ਤੋਂ ਪਹਿਲਾਂ ਭਗਵਾਨ ਨੂੰ ਭੋਗ ਲੱਗੇਗਾ ਖਿਚੜੀ ਦਾ, ਫਿਰ ਖਿਚੜੀ ਉਸ ਤੋਂ ਬਾਅਦ ਅਸੀਂ ਖਾਵਾਂਗੇ ਜੀ। ਸਾਡੇ ਹਿੰਦੂਆਂ ਦੇ ਵਿੱਚ ਆਹ ਪਰੰਪਰਾ ਹੈ ਜੀ, ਜਿੱਥੇ ਤੱਕ ਹੁੰਦਾ ਸੀ ਉਸ ਉਨਾ ਅਸੀਂ ਭਗਵਾਨ ਦਾ ਸਤਿਕਾਰ ਕਰਦੇ ਹਾਂ ਜੀ, ਕਿਉਂਕਿ ਭਗਵਾਨ ਦੇ ਨਾਲ ਹੀ ਜੀ ਆਪਾਂ ਸਾਰੇ ਹੈਗੇ ਹਾਂ, ਹਨਾ। ਤੇ ਲੋ ਜੀ, ਗੱਚਕ ਮੈंने ਅੰਦਰ ਰੱਖਤੀ। ਮੈਂ ਕਿਹਾ ਗੱਚਕ ਕਈ ਵਾਰੀ ਹਵਾ ਹੁਵਾ ਲੱਗ ਜਾਂਦੀ ਹੈ ਨਾ, ਫਿਰ ਲਾਲੇ ਜਿਹੇ ਪੈ ਜਾਂਦੀ ਆ, ਹਨਾ, ਫਿਰ ਮੈਂ ਕਿਹਾ ਚਲੋ ਅੰਦਰ ਰੱਖ ਦਿੰਦੀ ਹਾਂ। ਤੇ ਲੋ ਜੀ, ਹੁਣ ਤੁਹਾਨੂੰ ਬਹੁਤ ਸੋਹਣੀ ਸੋਹਣੀ ਆਪਾਂ ਚਾਦਰਾਂ ਕੰਬਲ ਦਿਖਾਉਂਦੇ ਹਾਂ, ਠੀਕ ਹੈ ਜੀ। ਦੇਖੋ ਜੀ, ਆਹ ਹੈਗਾ ਜੀ ਡਬਲ ਕੰਬਲ ਲਾ ਲਓ, ਰਜਾਈ ਲਾ ਲਓ, ਉਹਦਾ ਕਵਰ ਜੀ। ਤੁਸੀਂ ਕਹੋਗੇ ਮੋਨਿਕਾ ਇੱਕ ਤੇ ਇੱਕ ਚੀਜ਼ ਲੈ ਕੇ ਆਂਦੀ ਹੈ, ਇੱਕ ਤੇ ਇੱਕ ਚੀਜ਼ ਹੈ। ਇੰਪੋਰਟਡ ਜਿੱਪਾਂ ਜੀ, ਤੁਸੀਂ ਖੁਦ ਨਹੀਂ ਇਹਨੂੰ ਪਹਿਚਾਣ ਸਕਦੇ ਹੈਗੇ ਚਾਰੇ ਪਾਸੇ ਤੇ, ਸਿਰਫ ਇੱਕ ਆਹ ਕੁੰਡੀ ਕੁੰਡੀ ਦਿਖੂਗੀ ਵੀ ਹਾਂ ਹੈਗੀ ਇਹਦੇ 'ਚ ਕੁੰਡੀ ਜੀ। ਇੰਨੀ ਵਧੀਆ ਨਾ ਜੀ ਰਜਾਈ ਦੇ ਕਵਰ ਇਹ ਬਹੁਤ ਸੋਹਣੇ, ਇੰਨੇ ਵਧੀਆ, ਇੰਨੇ ਵਾਰਮ ਹੈ ਨਾ। ਇਹਦੇ ਕਲਰ ਇੰਨੇ ਸੋਹਣੇ ਸੋਹਣੇ ਆ, ਇਹਦੇ 'ਚ ਕਲਰ ਇਹੋ ਜਿਹੇ ਆਉਂਦੇ ਆ ਜ਼ਿਆਦਾਤਰ, ਲਾਈਟ ਲਾਈਟ ਜੀ। ਆ ਡਿਜ਼ਾਈਨਿੰਗ ਦੇਖੋ ਤੁਸੀਂ ਕਿੰਨੀ ਚਮਕ ਧਮਕ ਜੀ ਆ ਇੱਕ ਇੱਕ ਪੱਟੀ, ਕਿਉਂਕਿ ਇੰਪੋਰਟਡ ਚੀਜ਼ਾਂ ਦੇ ਇੱਕ ਲਾਈਨ ਨਾ ਇਹ ਕੰਪਨੀ ਵਾਲੇ ਜ਼ਰੂਰ ਇੱਦਾਂ ਪਾ ਦਿੰਦੇ ਨੇ ਤਾਂ ਕਿ ਚੀ ਪਤਾ ਚੱਲੇ ਵਾਕਈ ਪਰਖਣ ਵਾਲੇ ਨੂੰ ਬਹੁਤ ਵਧੀਆ ਚੀਜ਼ ਹੈ ਜੀ। ਇਹਦੇ ਵਿੱਚ ਆ ਹਲਕਾ ਜਿਹਾ ਲਾਈਟ ਜਿਹਾ ਕਲਰ ਹੈ, ਦੋਨੋਂ ਕਲਰ ਹੈ, ਮਾਊਸ ਕਲਰ ਵੀ ਹੈ ਤੇ ਕੈਮਲ ਕਲਰ ਵੀ ਹੈ। ਇਹ ਹੋ ਗਿਆ ਕੈਮਲ, ਇਹ ਹੋ ਗਿਆ ਮਾਊਸ, ਦੋਨੋਂ ਹੀ ਕਲਰ ਦਾ ਮਿਕਸ, ਪੱਟੀਆਂ ਪੱਟੀਆਂ ਜੋੜ ਜੋੜ ਕੇ ਡਿਜ਼ਾਈਨਿੰਗ ਬਣਾ ਰੱਖੀ ਹੈ, ਬਹੁਤ ਸੋਹਣਾ, ਬਹੁਤ ਪਿਆਰਾ। ਇਹਦੇ ਕਲਰ ਮੈਂ ਤੁਹਾਨੂੰ ਦਿਖਾਉਂਦੀ ਹਾਂ, ਇੱਕ ਆਹ ਪਿਆ, ਇੱਕ ਆਹ ਸੀ ਇਹਦਾ ਕਲਰ, ਠੀਕ ਹੈ ਨਾ ਜੀ। ਡਿਜ਼ਾਈਨ ਬਹੁਤ ਸੋਹਣਾ ਇਹਦਾ ਵੀ। ਤੇ ਇੱਕ ਕਲਰ ਇਹਦਾ ਆ ਹੈ ਜੀ, ਫਿੱਕਾ ਜਿਹਾ ਗਾਜਰੀ, ਫਿੱਕਾ ਜਿਹਾ ਗਾਜਰੀ ਹੈ ਇਹ ਵੀ ਹੈ ਜੀ। ਕਈ ਆਪਣੇ ਕਰਟਨਸ ਦੇ ਨਾਲ ਮੈਚਿੰਗ ਕਰਨਾ ਚਾਹੁੰਦੇ ਹਾਂ ਤਾਂ ਇਸ ਤਰ੍ਹਾਂ ਦੀ ਕਰ ਲੈਂਦੇ ਹਾਂ, ਠੀਕ ਹੈ ਨਾ ਜੀ। ਬਾਕੀ ਅੱਜ ਬਹੁਤ ਸੋਹਣਾ ਮਾਲ ਪਿਆ, ਇੰਪੋਰਟਡ ਚਾਦਰ ਹੈ ਕਿੰਗ ਸਾਈਜ਼ ਦੀਆਂ, ਇਹ ਕੁਛ ਚਾਰ ਹਜ਼ਾਰ, ਬਿਆਲੀ ਸੌ, ਚੁਤਾਲੀ ਸੌ ਦੀ ਰੇਂਜ ਵਾਲੀਆਂ ਚਾਦਰਾਂ ਨੇ, ਠੀਕ ਹੈ ਨਾ, ਜਿਹੜੀਆਂ ਪਈਆਂ ਨੇ ਬਹੁਤ ਸੋਹਣੀਆਂ। ਤੇ ਜਿੱਥੇ ਮੈਂ ਭੇਜੀਆਂ ਨੇ ਨਾ ਪਹਿਲਾਂ ਇਹਦੇ ਨਾਲ ਦੀਆਂ ਮੈਂ ਚਾਰ ਪੀਸ ਸੇਲ ਕੀਤੇ ਆ, ਚਾਰਾਂ ਜਗ੍ਹਾ ਤੋਂ ਬੜੀ ਐਪਰੀਸ਼ੀਏਟ ਮਿਲੀ ਸੀ ਕਿ ਮੋਨਿਕਾ ਤੁਹਾਡੀ ਇਹ ਇਹ ਬੈੱਡਸ਼ੀਟਾਂ ਬਹੁਤ ਵਧੀਆ ਨਿਕਲੀਆਂ, ਕਲਰ ਬਹੁਤ ਪਿਆਰੀ ਆ। ਆ ਗਿਆ, ਚਲੋ ਖੋਲ ਕੇ ਦਿਖਾ ਦੂ ਭਈਆ। ਤੇ ਆਪਾਂ ਲੈ ਰਹੇ ਹਾਂ ਆਪਣੀ ਇੱਕ ਬਹੁਤ ਪਿਆਰੀ ਭੈਣ ਉਹਦੇ ਲਈ।
ਲੋ ਜੀ, ਇੱਕ ਸੈੱਟ ਆਪਾਂ ਨੇ ਆਪਣੀ ਇੱਕ ਭੈਣ ਦੇ ਲਈ ਲਿਆ ਜੀ, ਅਮਰੀਕਾ ਭੇਜਣਾ, ਉਹਨਾਂ ਦਾ ਸੈੱਟ ਹੈ ਜੀ ਇਹ। ਤੇ ਮੈਂ ਆਹ ਕਲਰ ਲਿਆ, ਉਹਨਾਂ ਦੀ ਰੂਮ ਦੇ ਨਾਲ ਥੋੜ੍ਹੀ ਥੋੜ੍ਹੀ ਮੈਚਿੰਗ ਵੀ ਹੋਏਗੀ। ਇਹ ਵਾਲਾ ਕਲਰ ਹੈ ਉਹਨਾਂ ਦੇ ਰੂਮ ਦੇ ਵਿੱਚ ਤੇ ਆਹ ਵਾਲੀ ਲਈ ਹੈ, ਕਿਉਂਕਿ ਮੈਂ ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸਦੀ ਹਾਂ, ਇਹ ਵਾਲਾ ਮਾਲ ਨਾ ਹੁਣ ਗਿਣਿਆ ਚੁਣਿਆ ਰਹਿ ਰਿਹਾ। ਇਹ ਹੈ ਇੰਪੋਰਟਡ ਚੀਜ਼ਾਂ, ਪਰ ਬਹੁਤ ਜਲਦੀ ਵਿਕਦੀਆਂ ਜਾ ਰਹੀਆਂ। ਜੇ ਕਿਸੇ ਨੇ ਹੋਰ ਨੇ ਵੀ ਲੈਣਾ, ਇਹ ਪਿੱਲੋ ਕਵਰ ਐਨ ਖੁੱਲ੍ਹੇ ਚੌੜੇ ਜੀ, ਜੇ ਕਿਸੇ ਹੋਰ ਨੇ ਵੀ ਲੈਣਾ ਤਾਂ ਪਲੀਜ਼ ਮੈਨੂੰ ਜਲਦੀ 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 ਦੱਸੋ। ਇਹਦੇ 'ਚ ਜੇ ਤੁਸੀਂ ਸਿੰਗਲ ਰਜਾਈ ਚਾ ਚਾਹੋਗੇ ਤਾਂ ਸੇਮ ਕੁਆਲਿਟੀ ਮਿਲ ਜੇਗੀ, ਪਰ ਸੇਮ ਡਿਜ਼ਾਈਨ ਨਹੀਂ ਮਿਲੇਗਾ। ਇਹ ਪੂਰਾ ਸੈੱਟ ਹੀ ਮਿਲੇਗਾ ਅਗਰ ਕਿਸੇ ਨੇ ਲੈਣਾ ਜੀ, ਠੀਕ ਹੈ ਨਾ ਜੀ। ਇਹ ਮੈਂ ਰਖਵਾ ਕੇ ਚੱਲੀ ਹਾਂ, ਮੈਂ ਆਪਣਾ ਅਗਲੇ ਵੀਕ ਹੀ ਲੈ ਕੇ ਜਾਊਂਗੀ, ਕਿਉਂਕਿ ਅਗਲੇ ਵੀਕ ਹੀ ਪੇਮੈਂਟ ਪਾਣੀ ਆ ਉਹਨਾਂ ਨੇ, ਫਿਰ ਅਗਲੇ ਵੀਕ ਲੈ ਕੇ ਜਾਊਂਗੀ, ਠੀਕ। ਉਹਨਾਂ ਦੀ ਪੇਮੈਂਟ ਤਾਂ ਆ ਗਈ ਸੀ, ਪਰ ਮੇਰੇ ਕੋਲ ਇੱਕ ਪਾਰਸਲ ਦੂਜਾ ਤਿਆਰ ਕਰਕੇ ਭੇਜਿਆ ਤਾਂ ਉਹਦੇ 'ਚ ਥੋੜ੍ਹੀ ਚੱਲ ਗਈ ਹੈ। ਫਿਰ ਮੈਂ ਕਿਹਾ ਕੋਈ ਨਹੀਂ, ਮੇਰੇ ਕੋਲ ਅਗਲੇ ਵੀਕ ਉਹ ਆ ਜਾਏਗੀ, ਫਿਰ ਮੈਂ ਵਾਲੇ ਲੈ ਜੂੰਗੀ, ਠੀਕ ਹੈ ਨਾ। ਅਤੇ ਹੁਣ ਆਪਾਂ ਨੇ ਜਿਹੜਾ ਇੱਕ ਹੋਰ ਲਿਆ ਸੈੱਟ, ਉਹ ਵਾਲਾ ਲਿਆ, ਉਹ ਵੀ ਬਹੁਤ ਪਿਆਰਾ ਇਹ ਵਾਲਾ ਰਜਾਈ। ਇਹਦੇ 'ਚ ਅਗਰ ਕਿਸੇ ਨੇ ਮੈਚਿੰਗ ਕਰਕੇ ਪਲੇਨ ਬੈੱਡਸ਼ੀਟ ਲੈਣੀ ਹੈ ਤਾਂ ਮੈਂ ਦੇ ਸਕਦੀ ਹਾਂ, ਪਰ ਸੇਮ ਬੈੱਡਸ਼ੀਟ ਨਹੀਂ ਮਿਲੇਗੀ, ਸੇਮ ਡਿਜ਼ਾਈਨਿੰਗ ਦੀ ਬੈੱਡਸ਼ੀਟ ਨਹੀਂ ਮਿਲੇਗੀ, ਪਲੇਨ ਮਿਲੇਗੀ। ਇਹ ਪੂਰਾ ਸੈੱਟ ਮਿਲੇਗਾ। ਤਾਂ ਕਿਸੇ ਨੇ ਵੀ ਲੈਣੀ ਹੈ ਤਾਂ ਜਲਦੀ ਜਲਦੀ ਦੱਸ ਦਿਓ, ਕਿਉਂਕਿ ਹਫਤੇ ਦੇ ਵਿੱਚ ਪੰਜ ਸੱਤ ਦਿਨਾਂ ਦੇ ਵਿੱਚ ਵਿੱਚ ਸਾਰਾ ਮਾਲ ਇਹ ਵਾਲਾ ਇੰਪੋਰਟਡ ਸਾਰਾ ਸੇਲ ਹੋ ਜਾਏਗਾ ਜੀ। ਲੋ ਜੀ, ਆ ਬਹੁਤ ਸੋਹਣੀਆਂ ਰਜਾਈਆਂ ਤੁਹਾਨੂੰ ਹੋਰ ਦਿਖਾਨੀ ਆ। ਕਲਰਾਂ ਦੇ ਵਿੱਚ ਡਿਫਰੈਂਟ ਹੈ, ਡਿਜ਼ਾਈਨਿੰਗ ਦੇ ਵਿੱਚ ਵੀ ਡਿਫਰੈਂਟ ਹੈ, ਲੇਕਿਨ ਕੁਆਲਿਟੀ ਇੱਕਦਮ ਬਿਲਕੁਲ ਸੇਮ ਹੈ। ਤੇ ਇਹ ਰਜਾਈਆਂ ਮੈਂ ਤੁਹਾਨੂੰ ਤਾਂ ਦਿਖਾ ਰਹੀ ਹਾਂ, ਫਟਾਫਟ ਸੁਣ ਲਓ, ਕਿਉਂਕਿ ਨਿਕਲਦਾ ਜਾ ਰਿਹਾ ਜੀ ਸਟਾਕ, ਨਿਕਲਦਾ ਜਾ ਰਿਹਾ। ਇੰਪੋਰਟਡ ਚੀਜ਼ਾਂ ਨੇ, ਰੇਟ ਰੀਜਨੇਬਲ ਨੇ, ਬਹੁਤ ਵਧੀਆ ਰੇਟ ਹੈ ਜੀ। ਤੇ ਤੁਸੀਂ ਇਹ ਬੈੱਡ ਸ਼ੀਟਾਂ, ਸੌਰੀ, ਇਹ ਪੂਰਾ ਸੈੱਟ ਹੈ ਜੀ। ਤਾਂ ਤੁਸੀਂ ਲੋ ਜੀ, ਆਪਾਂ ਹੁਣ ਬਲੌਗ the and ਕਰਾਂਗੇ।
ये लगा लो।
ਐਂਡ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਨਾ ਕੁਛ ਚੀਜ਼ਾਂ ਦਿਖਾਉਂਗੀ। ਇਹ ਪੂਰਾ ਬਲੌਗ ਨਾ ਇੱਕ ਭੈਣ ਦਾ ਜੀ, ਆਪਾਂ ਨੇ ਨਾ ਮੋਗੇ ਦੇ ਕੋਲ ਨਾ ਸਮਾਨ ਭੇਜਣਾ, ਤੇ ਮਤਲਬ ਕਿ ਹਾਲੇ ਦੀਦੀ ਦੀਆਂ ਨਾ ਦੋ ਤਿੰਨ ਆਈਟਮਾਂ ਰਹਿ ਗਈਆਂ ਨੇ, ਕਿਉਂਕਿ ਹੁਣ ਦਿਨ ਤਾਂ ਬਹੁਤ ਖੜਿਆ ਸੀ, ਪਰ ਨਾ ਮੇਰੇ ਤੋਂ ਜਾ ਨਹੀਂ ਹੋਇਆ। ਮੇਰੀ ਲੱਤਾਂ ਦੇ ਨਾ ਸੈਂਟਰ ਕੰਬ ਗਏ, ਠੰਡ ਇੰਨੀ। ਮੇਰਾ ਭਾਈਆਂ ਨੇ ਨਾ ਮੈਨੂੰ ਚਾਹ ਪਿਲਾਤੀ, ਕਹਿੰਦੇ ਉਹ ਆ ਮੈਡਮ ਤੁਸੀਂ ਕੰਬ ਰਹੇ ਹੋ। ਮੈਂ ਕਿਹਾ ਹਾਂ ਵੀਰੇ, ਅੱਜ ਠੰਡ ਬਹੁਤ ਲੱਗ ਰਹੀ ਹੈ। ਕਹਿੰਦੇ ਚੱਲ ਚਾਹ ਪੀ ਲਓ। ਚਾਹ ਪਿਲਾਈ ਤੇ ਮੈਂ ਕਿਹਾ ਵੀਰੇ ਫਿਰ ਟੈਂਪੂ ਵਾਲੇ ਭਾਈ ਨੇ ਨਹੀਂ ਖੜਨਾ ਹੈਗਾ, ਮੈਂ ਜਾਣਾ ਹੈ। ਫਿਰ ਟੈਂਪੂ ਵਾਲੇ ਭਾਈ ਨੂੰ ਵੀ ਪਿਲਾਤੀ, ਕਹਿੰਦਾ ਚੱਲ ਹੁਣ ਬਹਾਨੇ ਸਿਰ ਵੀ ਤਾਂ ਖੜੇ ਜਾਊਗਾ। ਮੇਰੇ ਇੰਨੀ ਹਾਸੀ ਆਈ, ਮੈਂ ਕਿਹਾ ਹਾਂਜੀ। ਤੇ ਕਹਿੰਦਾ ਨਾ ਜੀ ਨਾ, ਚੱਲ ਵੀ ਕੋਈ ਗੱਲ ਨਹੀਂ ਹੈਗੀ। ਤੇ ਆਹ ਚੱਦਰ ਭੈਣ ਦੀ ਹੈ ਜੀ। ਉਹ ਦੀਦੀ ਵੀ ਇਹੀ ਗੱਲ ਕਹਿੰਦੇ ਨੇ, ਕਹਿੰਦੇ ਤੁਸੀਂ ਨਾ ਆਪਣੀ ਚੁਆਇਸ ਦਾ ਸਮਾਨ ਲਿਆ ਕਰੋ, ਵੀ ਤੁਹਾਡੀ ਚੁਆਇਸ ਵੀ ਬਹੁਤ ਜ਼ਿਆਦਾ ਵਧੀਆ ਏ। ਤੇ ਆਹ ਮੈਨੇ ਮੈਂ ਖੋਲ ਕੇ ਦਿਖਾਉਂਗੀ, ਬਹੁਤ ਸੋਹਣੀ ਹੈ। ਇਹਦੇ ਵਿੱਚ ਆਹ ਪ੍ਰਿੰਟ ਵੀ ਹੈਗਾ ਏ। ਮੈਨੇ ਮੈਨੇ ਆਹ ਪ੍ਰਿੰਟ ਕਰਕੇ ਤਾਂ ਬੈੱਡ ਸ਼ੀਟ ਲਈ ਓ ਹੈ।
ਮੈਨੂੰ ਇੰਨਾ ਸੋਹਣਾ ਲੱਗਿਆ। ਇਹ ਸਾਈਡਾਂ ਦੇ ਵਿੱਚ ਆਏਗਾ, ਚਾਹੇ ਸਰਾਣੇ ਵਾਲੇ ਪਾਸੇ ਕਰ ਲਓ, ਚਾਹੇ ਸੈਂਟ ਨਹੀਂ ਪੈਰਾਂ ਵਾਲੇ ਪਾਸੇ ਆਏਗਾ ਇਹ ਵਾਲਾ ਡਿਜ਼ਾਈਨ, ਕਿਉਂਕਿ ਸਰਾਣੇ ਦੇ ਉੱਪਰ ਆਏਗਾ ਨਾ ਜੀ ਆਹ ਵਾਲਾ ਡਿਜ਼ਾਈਨ, ਫਿਰ ਇੱਕ ਇੱਕ ਡਿਜ਼ਾਈਨ ਪੈਰਾਂ ਵਾਲੇ ਪਾਸੇ ਆਏਗਾ। ਤੇ ਭੈਣ ਦੀ ਕਾ ਬੈੱਡ ਸ਼ੀਟ ਲਈ ਹੈ। ਸਮਾਨ ਨਾ ਜੇ ਕਿਤੇ ਕਿਤੇ ਉਰੇ ਨਾ ਲਾ Sanjna, ਹਜੇ ਹਜੇ ਇੱਥੇ ਖੜਾ, ਉੱਥੇ ਲਾ ਕੇ ਆ ਤੁਲਸੀ ਮਾਤਾ ਚ।
लग गया
ਲੱਗ ਗਈ, ਚਲ ਫਿਰ ਇੰਨੇ ਪਾਠ ਕਰ ਲੈ।
चला गया सूरज।
ਹਾਂ, ਜਲਾ ਦੇ Sanjna, ਜੋਤ ਲਾਤੀ। ਹਜੇ ਥੋੜਾ ਜਿਹਾ ਕੁ ਦਿਨ ਖੜਿਆ ਸੀ ਹਲਕਾ ਜਿਹਾ, ਵੈਸੇ ਟਾਈਮ ਜੋਤ ਦਾ ਹੋ ਗਿਆ।
छह बज गया।
ਹਾਂ, ਲਾ ਦੇ ਫਿਰ। ਤੇ ਇੱਕ ਸਾਰਾ ਸਮਾਨ ਮੈਂ ਇਕੱਠਾ ਕਰਕੇ ਦਿਖਾਉਂਗੀ ਭੈਣ ਦਾ, ਠੀਕ ਹੈ ਨਾ ਜੀ, ਵੀ ਕਿਹੜੀ ਕਿਹੜੀ ਆਈਟਮ ਕਰੀ ਆ। ਇੱਕ ਆਹ ਬੈੱਡ ਸ਼ੀਟ ਆ ਭੈਣ ਦੀ, ਦਿਖਾਵਾਂਗੇ ਚੰਗੀ ਤਰ੍ਹਾਂ ਖੋਲ ਕੇ, ਸਾਰਾ ਦੱਸਾਂਗੇ ਵੀ ਕਿਹੜਾ ਸਾਈਜ਼ ਹੈ ਇਹਦਾ, ਕਿਆ ਹੈ, ਠੀਕ ਹੈ ਨਾ ਜੀ। ਤੇ ਇੱਕ ਆਈਟਮ ਭੈਣ ਦੀ ਹੋਰ ਬਹੁਤ ਜ਼ਿਆਦਾ ਸੋਹਣੀ ਹੈ, ਉਹ ਆਪਾਂ ਹੋਰ ਭੈਣ ਵਾਸਤੇ ਵੀ ਲੈਣੀ ਹੈ, ਲਿਖਵਾਈਆਂ ਹੋਈਆਂ ਨੇ, ਖਤਮ ਹੋ ਗਈ ਸੀ ਤੇ ਆ ਗਈ ਹੋਣੀ ਹੁਣ ਤਾਂ, ਹੁਣ ਜਾਊਂਗੀ ਚੱਕਣ ਇੱਕ ਦੋ ਦਿਨਾਂ ਨੂੰ। ਤੇ ਇੱਕ ਭੈਣ ਦਾ ਟੀ ਬੋਟ, ਕਿੱਦਣ ਦਾ ਸਮਾਨ, ਆਏ ਹਾਏ ਫਰਸ਼ ਠੰਡਾ ਪਿਆ, ਕਿੱਦਣ ਦਾ ਸਮਾਨ ਨਾ ਲਿਆ ਲਿਆ ਕੇ ਰੱਖੀ ਜਾਂਦੇ ਆ ਜੀ। ਜਿਨ੍ਹਾਂ ਜਿਨ੍ਹਾਂ ਦਾ ਹੋ ਗਿਆ, ਅਮਰੀਕਾ ਵਾਲੀ ਭੈਣ ਉਹਨਾਂ ਦਾ ਪਾਰਸਲ ਤਿਆਰ ਪਿਆ ਜੀ ਇੱਧਰ, ਤੇ ਉਧਰ ਨਿਊਜ਼ੀਲੈਂਡ ਵਾਲਿਆਂ ਦਾ ਪਿਆ। ਸਗੋਂ ਆਂਟੀ ਨੂੰ ਕਿੰਨੇ ਦਿਨ ਹੋ ਗਏ ਮੇਰੇ ਤੋਂ ਹੋਇਆ ਹੀ ਨਹੀਂ ਹੈਗਾ ਮੈਸੇਜ, ਮੈਨੂੰ ਲੱਗਦਾ ਆਂਟੀ ਵੀ ਜਾਂ ਤਾਂ ਕਿਤੇ ਘੁੰਮਣ ਘਾਮਣ ਗਏ ਹੋਣੇ, ਜਾਂ ਚਲੋ ਪ੍ਰਮਾਤਮਾ ਸੁੱਖ ਰੱਖੇ, ਠੀਕ ਰਾਜੀ ਬਾਜੀ ਹੋਣ।
इससे लगाते फिर इससे लगा, इससे लगा, उससे पाप चढ़ रहा है तेरे को।
ਉਹਨਾਂ ਦੀਆਂ ਪੇਮੈਂਟ ਵੀ ਆਈ ਪਈ ਆ ਸਗੋਂ ਨਾ ਆਂਟੀ ਉਹਨਾਂ ਦੀ, ਕਿੰਨੇ ਦਿਨ ਹੋ ਗਏ, ਮਹੀਨਾ ਹੋ ਗਿਆ ਪੇਮੈਂਟ ਆਈ ਨੂੰ, ਤੇ ਸਮਾਨ ਮੇਰੇ ਕੋਲ ਵੀ ਪਿਆ।
मम्मी ये देख। अच्छा नहीं लगा यार, मैं पागल हूँ।
ਅਕਸ਼ੇ ਹੁਣ ਪੂਰੀਆਂ ਪੂਰੀਆਂ ਜੀਆਂ ਰਹਿ ਗਈਆਂ ਹੈ ਨਹੀਂ, ਉੱਪਰ ਲਾਇਆ ਜਾ। ਹਜੇ ਮੈਂ ਘੀ ਕੱਢਿਆ ਨਹੀਂ ਹੈਗਾ ਪੁੱਤ, ਹਜੇ ਮੈਂ ਘੀ ਦੇਸੀ ਕੱਢਿਆ ਨਹੀਂ ਹੈਗਾ, ਜੋਤਾਂ ਮੇਰੀਆਂ ਪੂਰੀਆਂ ਪੂਰੀਆਂ ਰਹਿ ਗਈਆਂ। ਹੁਣ ਦੁਬਾਰੇ ਸੁੱਚਾ ਘੀ ਨਿਕਲੂਗਾ, ਮੈਂ ਚਲ ਪੁਰਾਣੇ ਵਾਲੇ ਚੋਂ ਕਾਹਨੂੰ ਕੱਢਣਾ, ਨਵੇਂ ਵਾਲੇ ਚੋਂ ਸੁੱਚੇ ਚੋਂ ਹੋਰ ਕੱਢੂੰਗੀ, ਫਿਰ ਜੋਤਾਂ ਚ ਪਾਉਂਗੀ।
नमी कोटी है।
ਤੇ ਨਾ ਪੁੱਤ ਅਕਸ਼ੇ ਹਟ ਜਾ। ਤੇ ਇੱਕ ਭੈਣ ਦੀ ਆ ਆਈਟਮ ਆਪਣੇ ਕੋਲ, ਇੱਕ ਬੈੱਡ ਸ਼ੀਟ ਹੈ, ਬਾਕੀ ਤਿੰਨ ਚਾਰ ਚੀਜ਼ਾਂ ਹਜੇ ਹੋਰ ਲੈ ਕੇ ਆਉਂਗੀ ਜੀ। ਤੇ ਬਾਕੀ ਉਹ ਜਿਹੜਾ ਹੁਣ ਲੈ ਕੇ ਆਏ ਆ ਸਮਾਨ ਬਹੁਤ ਜ਼ਿਆਦਾ ਸੋਹਣਾ ਜੀ, ਇੰਨਾ ਜ਼ਿਆਦਾ ਸੋਹਣਾ। ਕਿਸੇ ਨੇ ਵੀ ਆਰਡਰ ਦੇਣਾ ਨਾ, ਮੈਨੂੰ ਅੱਜ ਦੀ ਵੀਡੀਓ ਦੇਖ ਕੇ ਹੀ ਆਰਡਰ ਦੇ ਦਿਓ। ਸਮਾਨ ਨਾ ਖਤਮ ਹੁੰਦਾ ਜਾ ਰਿਹਾ ਜੀ, ਸਮਾਨ ਹੈ ਨਹੀਂ। ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਂਦੀ ਹਾਂ, ਮੇਰੀ ਨਾ ਖੁਦ ਦੀ ਮੰਮੀ ਨੂੰ ਚਾਹੀਦੇ ਨੇ। ਮੇਰੀ ਮੰਮੀ ਕੋਲ ਨਾ ਰਜਾਈਆਂ ਦੇ ਕਵਰ ਹੈ ਨਹੀਂ, ਇਹਦੇ ਨਾਲ ਦੇ ਮੰਮੀ ਮੰਗ ਰਹੇ ਆ। ਤੁਸੀਂ ਯਕੀਨ ਮੰਨੋਗੇ ਨਾ, ਸਾਰਾ ਖਤਮ ਹੋ ਗਿਆ ਮਾਲ ਇਹਦੇ ਨਾਲ ਦਾ। ਇਹ ਬਹੁਤ ਹੀ ਇੰਪੋਰਟਡ, ਇੰਨੇ ਵਧੀਆ ਹੈ ਨਾ ਜੀ। ਹੁਣ ਵੀ ਤੁਸੀਂ ਮੈਂ ਜੋੜਾ ਸੇਮ ਲੈ ਕੇ ਆਣਾ ਤਾਂ ਹੁਣ ਨਾ ਹੋਣ ਕਰਕੇ ਨਾ ਜੀ, ਮੈਂ ਕਿਹਾ ਚਲੋ ਦੀਦੀ ਨੇ ਤਾਂ ਕੰਬਲਾਂ ਤੇ ਹੀ ਚੜਾਣੇ ਨੇ। ਇੱਕ ਆਹ ਰੰਗ ਮਿਲਿਆ, ਫਰਕ ਆ, ਇਹ ਹੈਗਾ ਜੀ ਕੈਮਲ ਕਲਰ, ਉਹ ਹੈਗਾ ਜੀ ਥੋੜਾ ਜਿਹਾ ਮਤਲਬ ਕਿ ਹੈ ਤਾਂ ਇਹ ਵੀ ਮਤਲਬ ਕਿ ਫਿੱਕਾ ਜਿਹਾ ਹੀ ਰੰਗ ਹੈ, ਇਹ ਵੀ ਗੂੜਾ ਨਹੀਂ ਹੈਗਾ, ਫਿੱਕਾ ਰੰਗ ਹੈ। ਸਿਰਫ ਹੁਣ ਜਿਹੜਾ ਮੈਂ ਆਪਣੀ ਮੰਮੀ ਵਾਸਤੇ ਰਖਵਾ ਕੇ ਆਈ ਹਾਂ ਨਾ, ਜਿਹੜੀ ਉਹਦੀ ਆਹ ਫਾਲ ਜੀ ਹੈ ਨਾ, ਇਹ ਪਿਓਰ ਰੈੱਡ ਟਮਾਟਰ ਹੀ ਹੈ, ਉਹ ਦੂਰੋਂ ਹੀ ਚਮਕ ਰਿਹਾ। ਮੈਨੂੰ ਮੈਂ ਕਿਹਾ ਨਾ ਉਹ ਤਾਂ ਉਹ ਨਹੀਂ ਲੈਣਾ ਹੈਗਾ, ਵੀ ਉਹ ਥੋੜਾ ਜਿਹਾ ਅਜੀਬ ਜਿਹਾ ਲੱਗ ਰਿਹਾ, ਜ਼ਿਆਦਾ ਭੜਕੀਲਾ ਹੋ ਜਾਏਗਾ ਜੇ ਇਹਦੇ 'ਚ ਨਾ ਲੱਭ ਕੇ ਰੱਖਿਓ। ਮੈਂ ਕਿਹਾ ਚੱਲ ਮੰਮੀ ਉਹਨਾਂ ਨੂੰ ਜੋੜਾ ਚਾਹੀਦਾ, ਮੈਂ ਕਿਹਾ ਚੱਲ ਇੱਕ ਦੇ ਦਿਓ।
ਜੇ ਇੱਕ ਹੈਗਾ ਇੱਕ ਦੇ ਦਿਓ। ਮੰਮੀ ਕਹਿੰਦੇ ਚੱਲ ਫਿਰ ਇੱਕ ਤਾਂ ਭੇਜ ਦੀ, ਕਿਉਂਕਿ ਹਾਲੇ ਤਾਂ ਡੇਢ ਮਹੀਨੇ ਦੀ ਠੰਡ ਪਈ ਆ, ਦੋ ਦੀ ਪਈ ਆ ਜੀ, ਸਾਰੀ ਫਰਵਰੀ ਤੇ ਅੱਧਾ ਸਮਝੋ ਦਸ ਕੁ ਦਿਨ ਆਪਾਂ, ਚਲ ਮਾਰਚ ਨੂੰ ਤਾਂ ਛੱਡੋ ਪਰਾਂ, ਸਾਰੀ ਫਰਵਰੀ ਤੇ ਪੰਦਰਾਂ ਵੀਹ ਦਿਨ ਹਜੇ ਸਮਝੋ ਇਹਦੇ ਵੀ ਪਏ ਨੇ, ਜਨਵਰੀ ਦੇ ਵੀ, ਡੇਢ ਮਹੀਨੇ ਦੀ ਠੰਡ ਪਈ ਆ, ਸਾਨੂੰ ਚਾਹੀਦਾ ਸਾਡਾ ਹੁਣੀ ਭੇਜ ਦੇ, ਕਿਉਂਕਿ ਮੰਮੀ ਨਾ ਕੋਲ ਨਾ ਆਪਣੀ ਇੱਕ ਆਈਟਮ ਪਈ ਆ ਮੰਮੀ ਨਾਲ ਤੋਂ ਮੈਂ ਲੈ ਕੇ ਆਣੀ ਆ। ਤੇ ਆਹ ਇੱਕ ਕਵਰ ਇਹਨਾਂ ਚੋਂ ਆਹ ਤਾਂ ਭੈਣ ਦੇ ਨੇ, ਤੇ ਮੰਮੀ ਉਹਨਾਂ ਦਾ ਫਿਰ ਕੋਈ ਹੋਰ ਕੁਆਲਿਟੀ ਚ ਲੈ ਲੂੰਗੀ ਫਿਰ। ਮਤਲਬ ਕਿ ਆਹ ਤਾਂ ਹੈਗੇ ਨੇ ਉੱਪਰ ਤੇ ਵੀ ਪਲੇਨ, ਨੀਚੇ ਤੋਂ ਵੀ ਪਲੇਨ, ਪਰ ਸ਼ੇਰ ਫਲ ਵਾਲੇ ਨਹੀਂ ਹੈਗੇ ਜੀ, ਕੋਈ ਵੀ ਸ਼ੇਰ ਫਲ ਵਾਲਾ ਕੋਈ ਨਹੀਂ ਬਚਿਆ ਹੈਗਾ, ਠੀਕ ਹੈ ਨਾ ਜੀ। ਤੇ ਹੁਣ ਫਿਰ ਆਪਾਂ ਇੱਕ ਮੈਂ ਆ ਲੈ ਕੇ ਆਈ ਹਾਂ ਜੀ, ਖੋਲ ਕੇ ਕੱਲ੍ਹ ਨੂੰ ਦਿਖਾਉਂਗੀ ਸਾਰਾ ਕੁਛ, ਕਿਆ ਕਿਆ ਲੈ ਕੇ ਆਈ ਹਾਂ, ਕਿਆ ਕਿਆ ਨਹੀਂ ਲੈ ਕੇ ਆਈ। ਤੇ ਇੱਕ ਹੋਰ ਰਜਾਈ ਲਿਆਂਦੀ ਹੈ ਜੀ। ਪਹਿਲਾਂ ਅਮਰੀਕਾ ਵਾਲੇ ਭੈਣ ਦੀ ਰਖਵਾਈ ਸੀਗੀ ਰਜਾਈ, ਫਿਰ ਬੈੱਡ ਸ਼ੀਟ ਨਹੀਂ ਹੈਗੀ ਸੀ ਸੇਮ, ਫਿਰ ਪਲੇਨ ਬੈੱਡ ਸ਼ੀਟ ਰਖਵਾਈ ਸੀ। ਦੀਦੀ ਕਹਿੰਦੇ ਸੀ ਮੇਰਾ ਸੈੱਟ ਪੂਰਾ ਸੇਮ ਸੇਮ ਹੀ ਲਿਓ, ਮੈਂ ਕਿਹਾ ਠੀਕ ਆ। ਫਿਰ ਆਹ ਆਪਾਂ ਮੋਗੇ ਵਾਲੀ ਭੈਣ ਦੇ ਕਰ ਦੇਣ, ਕਿਉਂਕਿ ਉਹਨਾਂ ਨੂੰ ਕੱਲੀ ਰਜਾਈ ਚਾਹੀਦੀ ਹੈ, ਬੈੱਡ ਸ਼ੀਟ ਇਹਦੇ ਨਾਲ ਦੀ ਨਹੀਂ ਚਾਹੀਦੀ ਹੈਗੀ। ਤੇ ਫਿਰ ਅਮਰੀਕਾ ਵਾਲੀ ਭੈਣ ਦਾ ਹੁਣ ਦੂਜਾ ਪੀਸ ਰਖਵਾ ਕੇ ਆਏ ਆ ਜੀ ਆਪਾਂ, ਤੇ ਬਾਕੀ ਖੋਲ ਕੇ ਕੱਲ੍ਹ ਨੂੰ ਦਿਖਾਉਂਗੀ ਜੀ। ਅੱਜ ਆ ਗਿਆ ਆਪਣਾ ਬਹੁਤ ਸੋਹਣਾ ਸੋਹਣਾ ਸਮਾਨ, ਠੀਕ ਹੈ ਨਾ ਜੀ। ਸਾਡੇ ਕੋਲ ਨਾ ਜੀ ਉਹ ਨਹੀਂ ਹੈਗਾ ਸੋਫਾ, ਅਸੀਂ ਨਾ ਲਵਾਂਗੇ, ਤੁਸੀਂ ਨਾ ਬਹੁਤ ਜ਼ਿਆਦਾ ਸਾਡੀ ਵੀਡੀਓ ਨੂੰ ਪਿਆਰ ਦਿਓ, ਅਸੀਂ ਫਿਰ ਲੈ ਲਾਂਗੇ। ਹੁਣ ਅਸੀਂ ਆਹ ਟੇਬਲ ਰੱਖਦੇ ਹਾਂ ਜੀ, ਦੋ ਟੇਬਲ ਰੱਖ ਲੈਂਦੇ ਹਾਂ। ਇੱਕ ਤਾਂ ਜੀ ਇਹ ਮੇਰੇ ਬੁਟੀਕ ਦਾ ਬਚਿਆ ਹੋਇਆ ਟੇਬਲ ਹੈ, ਇਹਦੇ ਤੇ ਮਾਸਟਰ ਸਿਲਾਈ ਕਰਦਾ ਹੁੰਦਾ ਸੀ। ਇੱਕ ਪੀੜ੍ਹੀ ਜੀ, ਉਹ ਆਹ ਪੀੜ੍ਹੀ ਮੈਂ ਦੀਵਾਲੀ ਤੋਂ ਪਹਿਲਾਂ ਲੈ ਕੇ ਆਈ ਸੀ, ਪਿੱਛੇ ਜੀ ਗਰਮੀਆਂ ਜਿਹੀਆਂ 'ਚ ਲੈ ਕੇ ਆਈ ਸੀਗੀ। ਤੇ ਇੱਕ ਪੀੜ੍ਹੀ ਆ ਜੀ, ਇੱਕ ਦਿਨ ਅਸੀਂ ਮੈਂ ਇਹਦੇ ਪਾਪਾ ਨੂੰ ਕਿਹਾ, ਮੈਂ ਕਿਹਾ ਦੋ ਪੀੜ੍ਹੀਆਂ ਲੈ ਦਿਓ, ਕਹਿੰਦੇ ਦੋ ਨਹੀਂ ਇੰਨੇ ਇੱਕ ਲੈ ਲੈ, ਕਹਿੰਦੇ ਇੱਕ ਇੱਕ ਕਰਕੇ ਚੀਜ਼ ਬਣਾ ਲੈਂਦੇ ਹਾਂ। ਅਸੀਂ ਮੈਂਬਰ ਹੈਗੇ ਹਾਂ ਜੀ ਚਾਰ, ਸਾਨੂੰ ਪੀ- ਸਾਨੂੰ ਕੁਰਸੀਆਂ ਚਾਹੀਦੀਆਂ ਨੇ, ਇਹੋ ਜਿਹੀਆਂ ਪੀੜ੍ਹੀਆਂ ਚਾਹੀਦੀਆਂ ਨੇ ਚਾਰ। ਹੁਣ ਸੋਫੇ ਦਾ ਤਾਂ ਜੀ ਹਜੇ ਪੁੱਤ ਫਰਿੱਜ 'ਚ ਦੁੱਧ ਲਾ ਦੇ, ਠਹਿਰ ਕੇ ਕੱਢ ਲੂੰਗੀ। ਤੇ ਪੀੜ੍ਹੀਆਂ ਅਸੀਂ ਮੈਂਬਰ ਚਾਰ ਆ, ਪੀੜ੍ਹੀਆਂ ਵੀ ਚਾਰ ਚਾਹੀਦੀਆਂ। ਹੁਣ ਫਿਰ ਅਸੀਂ ਪਤਾ ਕਿਆ ਕਰਦੇ ਹਾਂ, ਇੱਕ ਆਹ ਮੇਰੇ ਵਿਆਹ ਵਾਲੀ ਟਰੋਲੀ ਆ ਮੇਰੇ ਸ਼ੀਸ਼ੇ ਦੀ, ਤੇ ਇਹਦੇ ਤੇ ਅਕਸ਼ੇ ਏਦਾਂ ਉਹ ਵਿਛਾ ਲੈਂਦਾ ਆਪਣਾ ਪਰਨਾ, ਇਹਦੇ ਤੇ ਅਕਸ਼ੇ ਬਹਿ ਜਾਂਦਾ, ਅਸੀਂ ਪੀੜ੍ਹੀਆਂ ਤੇ ਆਪਣੀਆਂ ਕੋਈ ਗਰਮ ਚੀਜ਼ ਹੋਰ ਗੇਰ ਲੈਣਾ, ਨਹੀਂ ਏਦਾਂ ਵੀ ਬਹਿ ਜਾਂਦੇ ਹਾਂ, ਠੰਡ ਲੱਗਦੀ ਆ। ਤਿੰਨ ਬੰਦਿਆਂ ਦੇ ਬੈਠਣ ਦਾ ਆਹ ਸਾਧਨ ਹੋ ਜਾਂਦਾ। ਇੱਕ ਬੰਦਾ ਜੀ ਸਾਡਾ ਅੰਦਰ ਬੈੱਡ ਤੇ ਹੀ ਬੈਠ ਕੇ ਖਾ ਲੈਂਦਾ, ਸਾਡਾ ਘਰ ਦਾ ਮੁਖੀਆ ਜੀ ਉਹ ਬੈੱਡ ਤੇ ਹੀ ਬੈਠ ਕੇ ਖਾ ਲੈਂਦੇ ਨੇ ਇਹਦੇ ਪਾਪਾ ਰੋਟੀ ਰੋਟੀ। ਮੈਂ ਬੈੱਡ ਤੇ ਬੈਠ ਕੇ ਨਹੀਂ ਖਾਂਦੀ ਹੈਗੀ, ਕਹਿੰਦੇ ਇਸਤਰੀ ਨੂੰ ਨਾ ਬੈੱਡ ਤੇ ਬੈਠ ਕੇ ਰੋਟੀ ਨਹੀਂ ਖਾਣੀ ਚਾਹੀਦੀ, ਘਰ 'ਚ ਬਰਕਤ ਖਤਮ ਹੁੰਦੀ ਹੈ।
ਐਂਡ ਕਰ ਦੋ।
ਲਓ ਜੀ, ਵੀਡੀਓ ਦਾ ਬਹੁਤ ਜ਼ਿਆਦਾ ਲੰਬੀ ਬਣ ਗਈ ਹੈ ਤੇ ਟੇਬਲ ਵੀ ਗੰਦਾ।
ਇਹ ਮੇਰੀ ਦਾਦੀ ਨੇ ਬਣਾਈ ਥੀ ਪਹਿਲੇ।
ਹਾਂ, ਸੰਜਨਾ ਦੀ ਕੋਟੀ ਇਹਦੀ ਦਾਦੀ ਨੇ ਬਣਾਈ ਤੀ, ਸੰਜਨਾ ਬਹੁਤ ਛੋਟੀ ਜਿਹੀ ਸੀ ਉਦੋਂ, ਬੜੀ ਉਹ ਬਣਾਤੀ ਤੀ ਮੰਮੀ ਨੇ, ਹੁਣ ਕੰਮ ਆ ਗਈ ਹੈ। ਤਾਂ ਥੋੜੀ ਜਿਹੀ ਜਾਲੀ ਜਿਹੀ ਵਾਲੀ ਬੁਣਤੀ ਹੈ, ਪਰ ਹੈ ਕਿ ਬਹੁਤ ਸੋਹਣੀ ਬੁਣਤੀ ਹੈ, ਹੈਨਾ। ਹਾਂ, ਬਹੁਤ ਕੋਟੀਆਂ ਨੇ ਸੰਜਨਾ ਦੀਆਂ ਬੁਣੀਆਂ ਹੋਈਆਂ, ਹੁਣ ਨਹੀਂ ਬੁਣੀ ਜਾਂਦੀ, ਬਾਂਹ ਦੁਖਦੀ ਹੈ ਕਹਿੰਦੇ। ਚਲੋ ਸਨਾ, ਚਾਹ ਡੁੱਲ ਗਈ, ਨਮਕੀਨ ਗਿਰ ਗਈ, ਹੈਨਾ।
ਕੋਈ ਨਹੀਂ।
ਪਰ ਨਾ ਬਹੁਤ ਵਧੀਆ ਪੀੜ੍ਹੀਆਂ ਨੇ, ਬਹੁਤ ਆ, ਲੋਕ ਤਾਂ ਇਹਨਾਂ ਨੂੰ ਬਾਥਰੂਮਾਂ 'ਚ ਵੀ ਰੱਖਦੇ ਨੇ ਨਹਾਉਣ ਟਾਈਮ, ਪਰ ਨਾ ਅਸੀਂ ਬਾਥਰੂਮ 'ਚ ਆਹ ਨਹੀਂ ਰੱਖਦੇ। ਇੱਕ ਚਲੋ ਬਲੌਗ ਬੇਸ਼ੱਕ ਲੰਬਾ ਹੋ ਜਾਊਗਾ, ਪਰ ਤੁਹਾਨੂੰ ਇੱਕ ਜਾਣਕਾਰੀ ਹੋਰ ਦਊਂਗੀ। ਜਿਹੜੀ ਇਹ ਨੀਚੇਲੀ ਚੀਜ਼ ਹੈ ਨਾ, ਆ ਦੇਖੋ ਮੇਰੀ ਵੀ ਕਿੰਨੀ ਗੰਦੀ ਹੋਈ ਪਈ ਆ। ਹੁਣ ਨਾ ਮੈਂ ਕੱਲ੍ਹ ਨੂੰ ਨਾ, ਹਜੇ ਮੈਂ ਨਾ ਜੀ ਪਾਣੀ ਵਾਲਾ ਕੰਮ ਕਰ ਨਹੀਂ ਰਹੀ। ਚਲੋ ਇਹ ਤਾਂ ਡਸਟ ਹੈ, ਡਸਟ ਇਹਦੀ ਉਤਰ ਜੇ ਕਿ ਮੈਂ ਨਾ ਕੱਪੜ ਲੀਰ ਬੰਨ੍ਹ ਕੇ ਨਾ ਡੰਡੇ ਨੂੰ ਕੋਨੇ ਕੋਨੇ 'ਚ ਫੇਰ ਕੇ, ਕਿਉਂਕਿ ਮੈਂ ਸਫਾਈ 'ਚ ਨੰਬਰ ਵਨ ਆ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਇਹਦੇ ਕੋਨੇ ਕੋਨੇ 'ਚ ਫੇਰ ਕੇ ਇਹਨੂੰ ਕਲੀਅਰ ਸਾਫ਼ ਕਰ ਦੂੰਗੀ, ਐਨ ਪੂਰੀ ਸਾਫ਼ ਕਰ ਦੂੰਗੀ। ਪਰ ਜੇ ਨਾ ਇਹਨੂੰ ਆਪਾਂ ਬਾਥਰੂਮ 'ਚ ਰੱਖ ਦੇਂਗੇ, ਫਿਰ ਇਹਦੇ 'ਚ ਨਾ ਕਿਤੇ ਸਾਬਣ ਜੰਮ ਜੂਗੀ, ਕਿਤੇ ਕੁਛ ਜੰਮ ਜੂਗਾ, ਫਿਰ ਉਹਨੂੰ ਪੂਰੀ ਤਰ੍ਹਾਂ ਕਲੀਨ ਕਰਨਾ ਬਹੁਤ ਜ਼ਿਆਦਾ ਔਖਾ ਹੋ ਜੂਗਾ। ਇਸ ਕਰਕੇ ਮੈਂ ਤਾਂ ਜੀ ਜਦੋਂ ਅਸੀਂ
मैं मम्मी कहती हूँ, मम्मी टाइम आने पर सोफे लेने ही पड़ेंगे। जो बंदे बाहर से आता है, कोई गेस्ट कुछ आता है, वो थोड़ी इस पे बैठेगा।
ਹਾਂ, ਹੁਣ ਸਾਡੇ ਕੋਲ ਨਾ ਇੱਕ ਭੈਣ ਆਏਗੀ ਜੀ ਬਾਹਰੋਂ, ਪਰ ਉਹ ਸ਼ਾਇਦ ਉਹ ਬਲੌਗ 'ਚ ਨਾ ਆਉਣਾ ਪਸੰਦ ਕਰਨ। ਬਾਕੀ ਚਲੋ ਦੇਖਾਂਗੇ ਸਮੇਂ ਦੇ ਹਿਸਾਬ ਨਾਲ, ਹੈ ਨਾ ਜੀ, ਕਿਆ ਪਰਮਾਤਮਾ ਨੇ ਜੋ ਵੀ ਚਾਹਿਆ। ਤੇ ਉਹਨਾਂ ਨੇ ਆਉਣਾ ਜੀ, ਉਹ ਕਹਿੰਦੇ ਵੀ ਅਸੀਂ ਤੁਹਾਡੇ ਕੋਲ ਜ਼ਰੂਰ ਆਵਾਂਗੇ, ਦੀਦੀ ਨੂੰ ਅਸੀਂ ਰਾਤ ਰੱਖਾਂਗੇ। ਆਣਗੇ ਪਰ ਮਾਰਚ ਮਹੀਨੇ ਦੇ ਵਿੱਚ, ਹਜੇ ਨਹੀਂ, ਹਜੇ ਨਹੀਂ ਆਉਣਾ, ਮਾਰਚ 'ਚ ਆਉਣਗੇ ਦੀਦੀ। ਤੇ Sanjna ਕਹਿੰਦੀ ਮੰਮੀ ਫਿਰ ਬੈਠਣ ਨੂੰ ਸੋਫੇ ਤਾਂ ਹੈ ਨਹੀਂ। ਮੈਂ ਕਿਹਾ ਕੋਈ ਨਾ ਪੁੱਤ, ਆਪਾਂ ਬੈੱਡ ਤੋਂ ਪੈਰ ਨਹੀਂ ਥੱਲੇ ਲੱਗਣ ਦਿੰਦੇ ਹੈਗੇ ਦੀਦੀ ਦਾ, ਆਪਾਂ ਰੋਟੀ ਪਾਣੀ ਸਾਰਾ ਕੁਛ ਬੈੱਡ ਤੇ ਹੀ ਦੇਈ ਚੱਲਾਂਗੇ। ਮੈਂ ਕਿਹਾ ਉਦੋਂ ਤਾਂ ਮੌਸਮ ਠੀਕ ਹੋ ਜਾਊਗਾ, ਮੈਂ ਕਿਹਾ ਬਾਹਰ ਮੰਜੇ ਤੇ ਮੰਜਾ ਡਾਲਿਆ ਕਰਾਂਗੇ, ਬਾਹਰ ਬੈਠ ਕੇ ਰੋਟੀ ਖਾ ਲਿਆ ਕਰਾਂਗੇ। ਤੇ ਸਾਨੂੰ ਬਹੁਤ ਚਾਅ ਹੁੰਦਾ ਜਦੋਂ ਸਾਡੇ ਕੋਲ ਦੀ ਕੋਈ ਭੈਣ ਭਾਈ ਲੰਘਦਾ ਤੇ ਸਾਨੂੰ ਮਿਲ ਕੇ ਜਾਂਦਾ। ਇੱਕ ਵਾਰੀ ਕੈਨੇਡਾ ਤੋਂ ਇੱਕ ਦੀਦੀ ਆਏ ਸੀਗੇ, ਉਹ ਮਿਲ ਕੇ ਗਏ ਸੀਗੇ, ਜਾਣ ਲੱਗੇ ਹੀ ਮਿਲ ਕੇ ਗਏ ਸੀਗੇ, ਸਾਨੂੰ ਬਹੁਤ ਖੁਸ਼ੀ ਹੋਈ ਸੀ। ਇੱਕ ਵਾਰੀ ਯੂ ਐਸ ਏ ਤੋਂ ਇੱਕ ਆਂਟੀ ਤੇ ਉਹਨਾਂ ਦੀ ਨੂੰਹ ਆਏ ਸੀਗੇ, ਤੇ ਆ ਉਹ ਦੀਦੀ ਤਾਂ ਪਰ ਸਵੇਰੇ ਸਵੇਰੇ ਢਾਈ ਵਜੇ ਆਏ ਸੀਗੇ, ਪੌਣੇ ਤਿੰਨ ਵਜੇ ਆਏ ਸੀਗੇ। ਉਦੋਂ ਤਾਂ ਮਤਲਬ ਕਿ ਥੋੜ੍ਹੀ ਥੋੜ੍ਹੀ ਸਰਦੀ, ਮਾਰਚ ਦਾ ਲਾਸਟ ਮਹੀਨਾ ਸੀ ਉਹ ਵੀ, ਹਾਂਜੀ ਉਹ ਵੀ ਮਾਰਚ ਦਾ, ਉਦੋਂ ਥੋੜ੍ਹੀ ਥੋੜ੍ਹੀ ਠੰਡ ਜਿਹੀ ਘੱਟ ਗਈ ਸੀ, ਹਲਕੀ ਹਲਕੀ ਜਿਹੀ ਠੰਡ ਸੀ, ਇੰਨੀ ਨਹੀਂ ਸੀ, ਸਵੇਰ ਸਾਂਝ ਸਵੇਰ ਦੀ ਸੀਗੀ ਬਸ। ਤੇ ਉਹ ਦੀਦੀ ਆਏ ਸੀਗੇ ਇੱਕ ਵਾਰੀ, ਤੇ ਇੱਕ ਵਾਰੀ ਕੋਈ ਸੱਸ ਨੂੰਹਾਂ ਸੀਗੀਆਂ, ਉਹ ਆਈਆਂ ਸੀਗੀਆਂ, ਉਹ ਮਿਲ ਕੇ ਗਏ ਤੇ ਸਾਨੂੰ ਇੰਨਾ ਚਾਅ ਚੜ੍ਹਿਆ। ਚਲੋ ਜੀ।